ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਟਿੱਪਣੀ ਆਉਂਦੀ ਹੈ, ਉਹਨਾਂ ਨੇ ਬੜੀ ਇਹ ਕਹਿ ਲਓ ਕਿ ਦਾਅਵੇ ਨਾਲ ਵੀ ਔਰ ਆਪਣੇ ਮਨੋਂ ਵੀ ਕਹਿੰਦੇ ਕਿ ਮੈਂ ਜ਼ਿੰਮੇਵਾਰ ਹਾਂ ਸਾਡੀ ਹਾਰ ਦਾ, ਜਿਹੜੀ ਪੱਛਮੀ ਜ਼ਿਮਨੀ ਚੋਣ ਹੋਈ ਹੈ। ਹੋਰ ਵੀ ਬੜੀਆਂ ਘਾਟਾਂ ਰਹੀਆਂ ਹੋਣਗੀਆਂ। ਜਿਹੜਾ ਉਹਨਾਂ ਦਾ ਇਹ ਸਟੇਟਮੈਂਟ ਦੇਣੀ ਇੱਥੇ ਆ ਕੇ, ਕਿਉਂਕਿ ਅਗਲੀਆਂ ਜ਼ਿਮਨੀ ਚੋਣਾਂ ਸਿਰ ਤੇ ਖੜੀਆਂ ਨੇ, ਖੁਦ ਉਹਨਾਂ ਦੇ ਆਪਣੇ ਜੱਦੀ ਹਲਕੇ ਦੀ ਜਿੱਥੋਂ ਦੋ ਤਿੰਨ ਵਾਰੀ ਐਮਐਲਏ ਬਣੇ, ਹੁਣ ਕੀ ਉਸ ਚੋਣ ਨੂੰ ਧਿਆਨ 'ਚ ਰੱਖ ਕੇ ਜ਼ਿੰਮੇਵਾਰੀ ਕਬੂਲੀ ਗਈ ਹੈ ਜਾਂ ਵਜ੍ਹਾ ਕੋਈ ਹੋਰ ਹੈ? ਕਿਉਂਕਿ ਇੱਕ ਚਰਚਾ ਹੈ ਉੱਥੇ ਕਿ ਜਿਵੇਂ ਜਲੰਧਰ ਜ਼ਿਮਨੀ ਚੋਣ ਹੋਈ ਸੀ ਮੈਂਬਰ ਪਾਰਲੀਮੈਂਟ ਦੀ, ਉਦੋਂ ਵੀ ਸਾਰਿਆਂ ਨੇ ਇਕੱਠੇ ਹੋ ਕੇ ਨਹੀਂ ਲੜੀ, ਇਸ ਚੋਣ ਦੇ ਵਿੱਚ ਵੀ ਕਹਿੰਦੇ ਕਿ ਕੋਈ ਘੱਟ ਤੇ ਕੋਈ ਵੱਧ ਕਦਮ ਚੱਲਿਆ।
ਦੇਖੋ ਸੰਦੀਪ, ਇਹ ਜਿਹੜੀ ਇਲੈਕਸ਼ਨ ਜਲੰਧਰ ਜ਼ਿਮਨੀ ਚੋਣ ਹੋਈ ਤੇ ਕਾਂਗਰਸ ਪਾਰਟੀ ਨੇ ਸਾਂਝੇ ਤੌਰ ਤੇ ਲੜੀ ਨਹੀਂ ਹੈ, ਤਿੰਨਾਂ ਨੇ ਵੱਖੋ ਵੱਖਰਾ ਜ਼ੋਰ ਲਾਇਆ ਹੈਗਾ। ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਵੱਖਰਾ, ਰਾਜਾ ਅਮਰਿੰਦਰ ਸਿੰਘ ਨੇ ਵੱਖਰਾ ਔਰ ਚਰਨਜੀਤ ਸਿੰਘ ਚੰਨੀ ਨੇ ਵੱਖਰਾ। ਚਲੋ ਠੀਕ ਹੈ ਵੱਖਰਾ, ਪਰ ਜਿਹੜੀ ਜ਼ਿੰਮੇਵਾਰੀ ਹੁੰਦੀ ਨਾ, ਜੇ ਪਾਰਟੀ ਜਿੱਤਦੀ ਆ, ਜੇ 7 ਸੀਟਾਂ ਲੋਕ ਸਭਾ ਦੇ ਵਿੱਚ ਜਿੱਤੀਆਂ ਨੇ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਸਿਹਰਾ ਜਾਣਾ ਹੈਗਾ ਕਿ ਉਹਨੇ ਜਿੱਤੀਆਂ। ਉਹਦੀ ਜਿਸ ਦੀ ਅਗਵਾਈ ਦੇ ਵਿੱਚ ਪਾਰਟੀ ਜਿੱਤਦੀ ਆ, ਸਲਾਮ ਉਹਨੂੰ ਹੁੰਦੀ ਆ, ਤੇ ਜੇ ਪਾਰਟੀ ਨੂੰ ਹਾਰ ਹੁੰਦੀ ਆ ਤੇ ਬਦਖੋਈਆਂ ਵੀ ਉਹਦੀਆਂ ਹੁੰਦੀਆਂ ਨੇ। shiromani akali dal ਦੇ ਵਿੱਚ ਜਦੋਂ 2012 ਦੇ ਵਿੱਚ ਰਿਪੀਟ ਕੀਤੀ ਆ, shiromani akali dal ਦੀ ਸਰਕਾਰ ਬਣੀ ਤੇ ਬੀਜੇਪੀ ਵੀ ਵਾਲੇ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਵਰਗਾ ਖਿਡਾਰੀ ਨਹੀਂ ਕੋਈ ਹੈਗਾ, ਬੜੀ ਜ਼ਬਰਦਸਤ ਮੈਨੇਜਮੈਂਟ ਕਰਦਾ, ਬੱਲੇ ਬੱਲੇ ਹੋ ਗਈ। ਉਹ 17 ਚ ਵੀ ਹਾਰ ਗਿਆ, 22 ਚ ਵੀ ਕਹਿੰਦੇ ਸੁਖਬੀਰ ਸਿੰਘ ਬਾਦਲ ਮਾੜਾ। ਹੁਣ ਜੇ ਲੋਕ ਸਭਾ ਚੋਣਾਂ 'ਚ ਜੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਨੇ 7 ਸੀਟਾਂ ਜਿੱਤੀਆਂ ਨੇ, ਉਹ ਕਾਂਗਰਸ ਪਾਰਟੀ ਨੂੰ ਦੇ ਲੀਡਰਾਂ ਵੱਡਿਆਂ ਨੂੰ ਪਚੀਆਂ ਨਹੀਂ ਹੈਗੀਆਂ ਬੇਸਿਕਲੀ। ਉਹ ਕਹਿੰਦੇ ਯਾਰ ਕੱਲ੍ਹ ਦਾ ਯਾਰ 46 47 ਸਾਲ ਦਾ ਮੁੰਡਾ, ਉਹਦੀ ਅਗਵਾਈ 'ਚ ਅਸੀਂ ਇਲੈਕਸ਼ਨ 7 ਸੀਟਾਂ ਜਿੱਤ ਗਏ, ਉਹ ਪਚੀ ਨਹੀਂ ਆ। ਕੁਝ ਇਹਨਾਂ ਦੇ ਕਾਂਗਰਸ ਪਾਰਟੀ ਦੇ ਲੀਡਰ ਆਪ ਹੀ ਅਫਰੇਵਾ ਹੋ ਗਿਆ ਉਹਨਾਂ ਨੂੰ, ਕਿਉਂਕਿ ਸਾਰੇ ਮੁੱਖ ਮੰਤਰੀ ਬਣਨ ਲੱਗ ਪਏ ਨੇ, ਹਰ ਇੱਕ ਨੂੰ ਮੁੱਖ ਮੰਤਰੀ ਦਾ ਸੁਪਨਾ ਆਉਣਾ ਸ਼ੁਰੂ ਹੋ ਗਿਆ। ਉਹਦੇ 'ਚ ਰਾਜਾ ਅਮਰਿੰਦਰ ਸਿੰਘ ਵੜਿੰਗ, ਉਹਦੇ 'ਚ ਪ੍ਰਗਟ ਸਿੰਘ ਹੋਣੀ ਹੋ ਗਏ, ਉਹਦੇ 'ਚ ਰਾਣਾ ਗੁਰਜੀਤ ਸਿੰਘ ਹੋ ਗਏ, ਉਹਦੇ 'ਚ ਪ੍ਰਤਾਪ ਸਿੰਘ ਬਾਜਵਾ ਹੋ ਗਏ, ਉਹਦੇ 'ਚ ਚਰਨਜੀਤ ਸਿੰਘ ਚੰਨੀ ਹੋ ਗਏ, ਉਹਦੇ 'ਚ ਸੁਖਜਿੰਦਰ ਸਿੰਘ ਰੰਧਾਵਾ ਹੋ ਗਏ, ਸ਼ਾਇਦ ਬਾਕੀਆਂ ਦੇ ਆਪਾਂ ਨੂੰ ਨਾਮ ਵੀ ਹੋਣਗੇ, ਹਨਾ। ਇਹ ਜਿਹੜੇ ਮੋਟੇ ਚਿਹਰੇ ਨੇ। ਹੁਣ ਇਹ ਹੈ ਕਿ ਇਹ ਸਾਰੇ ਮੁੱਖ ਮੰਤਰੀ ਦੇ ਰੇਸ ਦੇ ਵਿੱਚ ਲੱਗੇ ਹੋਏ ਨੇ ਤੇ ਇਸ ਕਰਕੇ ਹੁਣ ਇੱਕ ਹਾਰ ਨੂੰ ਇੱਕ ਦੂਜੇ ਦੇ ਉੱਪਰ ਸੁੱਟ ਰਹੇ ਨੇ। ਉਹਦੇ ਜਲੰਧਰ ਦੇ ਵਿੱਚ ਜੇ ਜਿੱਤ ਜਾਂਦੇ ਤੇ ਫਿਰ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪ੍ਰਧਾਨਗੀ ਵੀ ਇਲੈਕਸ਼ਨ ਜਿੱਤ ਗਏ, ਤੇ ਜੇ ਹਾਰ ਗਏ ਤਾਂ ਉਹਦੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਹਾਰ ਬਣਦੀ, ਉਹਦੇ 'ਚ ਚਰਨਜੀਤ ਸਿੰਘ ਚੰਨੀ ਦੀ ਨਹੀਂ ਬਣਦੀ, ਉਹਦੇ 'ਚ ਐਲਓਪੀ ਦੀ ਨਹੀਂ ਬਣਦੀ ਹੈਗੀ, ਪ੍ਰਤਾਪ ਸਿੰਘ ਬਾਜਵਾ ਦੀ ਬਣਦੀ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ। ਉਹ ਤੇ ਉਹ ਵੀ ਮੰਨਦੇ ਕਿ ਜੇ ਲੁਧਿਆਣੇ 'ਚੋਂ ਜਿੱਥੋਂ ਮੈਂ ਜਿੱਤਿਆ, ਜਿੱਥੇ ਜੇ ਵੋਟਾਂ ਘਟੀਆਂ ਹੈਗੀਆਂ ਨੇ, ਉਹ ਮੇਰੀ ਜ਼ਿੰਮੇਵਾਰੀ ਹੈ। ਇੱਕ ਲੀਡਰਸ਼ਿਪ ਦੀ ਚੰਗੇ ਗੁਣਾਂ ਦੀ ਸਿਆਣਪ ਆ ਕਿ ਜੇ ਜਿੱਤਦਾ ਤੇ ਫਿਰ ਮੇਰੀ ਅਗਵਾਈ ਹੈ, ਜੇ ਹਾਰਦਾ ਤੇ ਤੁਹਾਨੂੰ ਹਾਰ ਕਬੂਲਣੀ ਪਏਗੀ। ਉਹਦੇ 'ਚ ਇੱਕ ਇਹ ਹੈ ਕਿ ਜਿਹੜੀ ਜਲੰਧਰ ਦੀ ਚੋਣ ਆ, ਇਹਨਾਂ ਨੇ ਇਕੱਠੇ ਅਗਰ ਲੜਦੇ, ਕਿਉਂਕਿ ਇਹਨਾਂ ਦੇ 3 ਪਾਵਰ ਸੈਂਟਰ ਬਣ ਗਏ ਸੀ, ਪ੍ਰਤਾਪ ਸਿੰਘ ਬਾਜਵਾ ਐਲਓਪੀ ਲੀਡਰ, ਚਰਨਜੀਤ ਸਿੰਘ ਚੰਨੀ ਹੋਣੀ ਜਲੰਧਰ ਦੇ ਲੋਕ ਸਭਾ ਮੈਂਬਰ ਔਰ ਰਾਜਾ ਅਮਰਿੰਦਰ ਸਿੰਘ ਵੜਿੰਗ ਸੂਬਾ ਪ੍ਰਧਾਨ।
ਇਕੱਠੇ ਅਗਰ ਪ੍ਰਚਾਰ ਕਰਦੇ ਹੈਗੇ ਲਾਜ਼ਮੀ ਤੌਰ ਤੇ, ਤੇ ਇੰਨੀ ਜ਼ਿਆਦਾ ਜਿੱਤ ਤੇ ਦੂਰ ਦੀ ਗੱਲ, ਇੰਨੀ ਨਮੋਸ਼ੀ ਭਰੀ ਹਾਰ ਨਾ ਦੀ। 37,237 ਵੋਟਾਂ ਦੀ ਨੇ, 37,237 ਤੇ ਉਹਦਾ ਫਰਕ ਨਾ ਮਹਿੰਦਰ ਭਗਤ ਤੇ ਸ਼ੀਤਲ ਅੰਗੁਰਾਲ, ਇਹ ਬੀਬੀ ਦੀਆਂ ਤੇ ਹੋਰ 2000 ਘੱਟ ਲਾ ਲਓ ਨਾ, ਵੀ 40,000 ਨਾਲ ਨਾ ਕਾਂਗਰਸ ਹਾਰਦੀ। ਇਹ ਅਗਰ ਕਿਉਂਕਿ ਇਹ ਜੋ ਚੰਨੀ ਸਾਹਿਬ ਜਾਂਦੇ, ਕਾਂਗਰਸ ਪਾਰਟੀ ਦੇ ਵਰਕਰ ਉਹਦੇ ਨਾਲ ਚੱਲ ਪੈਂਦੇ ਲੀਡਰ ਲੋਕਲ ਲੈਵਲ ਦੇ, ਜੇ ਬਾਜਵਾ ਸਾਹਿਬ ਜਾਂਦੇ ਉਹ ਇਕੱਠੇ ਚਲੇ ਉਧਰ ਚਲੇ ਜਾਂਦੇ, ਰਾਜਾ ਅਮਰਿੰਦਰ ਸਿੰਘ ਉਹਦੇ ਚਲੇ। ਅਗਰ ਯੂਨਾਈਟ ਤੌਰ ਤੇ ਲੜਦੇ ਤੇ ਲਾਜ਼ਮੀ ਤੌਰ ਤੇ ਸੀਟ ਦਾ ਕੁਝ ਰਿਜ਼ਲਟ ਹੋਰ ਹੁੰਦਾ। ਪਰ ਮੈਨੂੰ ਲੱਗਦਾ ਕਾਂਗਰਸ ਪਾਰਟੀ ਨੂੰ 27 ਦੇਖਣੀ ਚਾਹੀਦੀ ਆ। ਹਾਲੇ 4 ਤੁਸੀਂ ਹੋਰ ਲੜਦੀਆਂ, ਇੱਕ ਦੂਜੇ ਦੇ ਖਿਲਾਫ ਇਦਾਂ ਬੋਲੋਗੇ ਤੇ ਨੁਕਸਾਨ ਹੋਵੇਗਾ, ਤੇ ਨਹੀਂ ਤੇ ਫਿਰ 27 ਦੇ ਵਿੱਚ ਅੱਜ ਤੁਸੀਂ ਸੁਪਨੇ ਲਈ ਜਾ ਰਹੇ ਕਿ ਸਾਡੀ ਸਰਕਾਰ ਬਣੂਗੀ। ਇਹ ਜਿਹੜੀ ਤੁਸੀਂ ਆ 7 ਸੀਟਾਂ ਜਿੱਤੀਆਂ ਨਾ, ਇਹ ਲੋਕਾਂ ਨੇ ਸਰਕਾਰ ਤੇ ਗੁੱਸਾ ਕੱਢਿਆ। ਜਿਵੇਂ 2022 ਦੇ ਵਿੱਚ ਅਕਾਲੀ ਦਲ ਔਰ ਕਾਂਗਰਸ ਨੂੰ ਨਕਾਰਿਆ ਨਾ, aam aadmi party ਦੀ ਏਡੀ ਕ੍ਰੈਡੀਬਿਲਟੀ ਨਹੀਂ ਸੀ ਕਿ 92 ਸੀਟਾਂ ਲੈ ਜਾਂਦੇ ਹੈਗੇ, ਪਰ ਲੋਕਾਂ ਦਾ ਗੁੱਸਾ ਉਹਨਾਂ ਦੇ ਬਹੁਤ ਪ੍ਰਤੀ। ਆਹ ਜਿਹੜੀਆਂ 7 ਸੀਟਾਂ ਜਿੱਤੀਆਂ ਨਾ, ਇਹ ਵੀ ਲੋਕਾਂ ਦਾ ਗੁੱਸਾ ਹੈ। ਜੇ ਤੁਹਾਡੀ ਨੀਅਤ ਚੰਗੀ ਹੁੰਦੀ ਨਾ, ਤੁਸੀਂ ਅਨੰਦਪੁਰ ਸਾਹਿਬ ਵੀ ਜਿੱਤਣੀ ਸੀ। ਤੁਹਾਡੀ ਨੀਅਤ ਚੰਗੀ ਹੁੰਦੀ ਤੇ ਤੁਸੀਂ ਹੁਸ਼ਿਆਰਪੁਰ ਵੀ ਜਿੱਤ ਸਕਦੇ। ਨਾ ਤੁਸੀਂ ਉਹ ਕੁੜੀ ਦੀ ਮਦਦ ਕੀਤੀ, ਨਾ ਉਹ ਤੇ ਵੱਡਾ ਲੀਡਰ, ਪੰਜਾਬ ਦੇ 8-9 ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੇ ਜਿਨ੍ਹਾਂ ਲੋਕ ਸੁਣਦੇ ਵਿਸ਼ਵਾਸ ਕਰਦੇ। ਕੋਈ ਹੁਸ਼ਿਆਰਪੁਰ ਗਿਆ ਜਾਮਨੀ ਗੋਮਰ ਦੀ ਮਦਦ ਕਰਨ ਵਾਸਤੇ? ਕੋਈ ਨਹੀਂ। ਔਰ ਇੱਥੇ ਅਨੰਦਪੁਰ ਸਾਹਿਬ ਵੀ ਇਦਾਂ ਹੀ ਹੋਇਆ। ਜੇ ਅਗਰ 15 ਦਿਨ ਪਹਿਲਾਂ ਸੀਟ ਦੇ ਦਿੰਦੇ ਤੇ ਇਹ ਕੱਢ ਗਏ ਸੀ ਸੀਟ ਵਿਜੇ ਸਿੰਗਲਾ, ਤੇ ਜੇ ਉਹਨੂੰ ਵਿਜੇ ਸਿੰਗਲਾ ਨੂੰ ਉੱਥੋਂ ਹੀ ਲੜਾਉਂਦੇ ਅਨੰਦਪੁਰ ਸਾਹਿਬ ਤੋਂ, ਉਹ ਸੌਰੀ ਉਹ ਸੰਗਰੂਰ ਤੋਂ, ਤੇ ਰਿਜ਼ਲਟ ਕੁਝ ਹੋਰ ਹੀ ਹੋਣਾ। ਕੁਝ ਸੀਟਾਂ ਤੇ ਕਾਂਗਰਸ ਪਾਰਟੀ ਨੇ ਵੀ ਲੋਕ ਸਭਾ ਦੀ ਵੀ ਖੁਦ ਹਰਾਈਆਂ ਨੇ, ਤੇ ਆਹ ਜਲੰਧਰ ਵਾਲੀ ਹੁਣ ਇੱਕ ਦੂਜੇ ਦੇ ਉੱਪਰ ਚਿੱਕੜ ਸੁੱਟੀ ਜਾਓਗੇ ਤੇ ਉਹ ਲਾਜ਼ਮੀ ਤੌਰ ਤੇ ਇਹਦੇ 'ਚ ਕਾਂਗਰਸ ਪਾਰਟੀ ਦਾ ਹੀ ਨੁਕਸਾਨ ਹੋਊਗਾ। ਫਿਰ 2027 ਦੇ ਵਿੱਚ ਇਹ ਭੁੱਲ ਜਾਣ ਕਿ ਤੁਹਾਡੀ ਸਰਕਾਰ ਬਣ ਜੂ, ਲੋਕੀ ਕਹਿਣਗੇ ਜਿਹੜਾ ਯਾਰ ਆਪਣਾ ਘਰ ਨਹੀਂ ਸੰਭਾਲ ਸਕਦੇ, ਆਪਣੀ ਪਾਰਟੀ ਨਹੀਂ ਸੰਭਾਲ ਸਕਦੇ, ਤੇ ਉਹ ਗਾਂਹ ਸਰਕਾਰ ਕਿਵੇਂ ਸੰਭਾਲਣਗੇ। ਔਰ ਦੂਜੀ ਗੱਲ ਹੈ ਕਿ ਇਸ ਟਾਈਮ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਟਾਰਗੇਟ ਕਰ ਰਹੀ ਉਹਦੀ ਕਾਂਗਰਸ ਪਾਰਟੀ, ਪੰਜਾਬ ਦੇ ਲੀਡਰ, ਕਿਉਂਕਿ ਪੰਜਾਬ ਕਾਂਗਰਸ ਦੇ ਵਿੱਚ ਇੱਕ ਰਿਵਾਜ ਜਿਹਾ ਕਿ ਜਿਹਦੀ ਪਾਰਟੀ ਦੀ ਜਿਹਦੀ ਅਗਵਾਈ ਦੇ ਵਿੱਚ ਚੋਣ ਲੜੀ ਜਾਂਦੀ ਹੈ ਅਸੈਂਬਲੀ, ਉਹਦੇ ਮੁੱਖ ਮੰਤਰੀ ਬਣਨ ਦੇ ਜ਼ਿਆਦਾ ਚਾਂਸ ਹੁੰਦੇ ਨੇ। ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ 3 ਸਾਲ ਹੋ ਜਾਣੇ, ਹੁਣ ਅਗਲਾ ਜਿਹੜਾ ਪ੍ਰਧਾਨ ਉਹ ਕੌਣ ਬਣਦਾ? ਕੀ ਉਹ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਬਣਨਗੇ, ਕੀ ਉਹ ਪ੍ਰਧਾਨ ਸੁਖਜਿੰਦਰ ਸਿੰਘ ਰੰਧਾਵਾ ਬਣਨਗੇ, ਜਾਂ ਕੀ ਉਹ ਪ੍ਰਧਾਨ ਪ੍ਰਗਟ ਸਿੰਘ ਬਣਨਗੇ, ਜਾਂ ਕੀ ਉਹ ਪ੍ਰਧਾਨ ਰਾਣਾ ਗੁਰਜੀਤ ਸਿੰਘ ਬਣਨਗੇ? ਪ੍ਰਧਾਨਗੀ ਦੀ ਲੜਾਈ ਨੂੰ ਲੈ ਕੇ ਟਾਰਗੇਟ ਹੋ ਰਹੇ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ, ਹੋਰ ਕੁਝ ਨਹੀਂ ਹੈਗਾ।